ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਛਿਆਲੀ ਪੁਆਇੰਟ ਛਿਹੱਤਰ ਪਰਸੈਂਟ ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ ਪੰਜ ਜਾਂ ਦਸ ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ ਇੱਕ ਸੌ ਬਾਰਾਂ ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ ਤੀਹ ਹਜ਼ਾਰ ਪੰਜ ਸੌ ਉਣੰਜਾ ਸੜਕ ਹਾਦਸਿਆਂ ਦੇ ਪੰਦਰਾਂ ਹਜ਼ਾਰ ਤਰਵੰਜਾ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ ਅਠਾਰਾਂ ਹਜ਼ਾਰ ਪੰਜ ਸੌ ਇਕਾਨਵੇਂ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ, ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਇਸ ਸਾਹਿਬ, ਅੱਜ Flag March ਕੱਢਿਆ ਜਾ ਰਿਹਾ ਸੀ, ਕੀ ਪਰਪਸ ਹੈ ਇਸ ਚੀਜ਼ ਦਾ ਤੇ ਕਿੰਨੇ ਕੁ ਮੁਲਾਜ਼ਮ ਇਸ Flag March ਦੇ ਵਿੱਚ ਤੁਹਾਡੇ?
ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ, ਜਿਵੇਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਪਤਾ ਪੰਦਰਾਂ ਅਗਸਤ ਦੇ ਸੈਲੀਬ੍ਰੇਸ਼ਨਸ ਨੇੜੇ ਆ ਰਹੇ, ਤੇ ਪੰਦਰਾਂ ਅਗਸਤ ਦੇ ਮੁਤੱਲਕ ਕਈ ਪ੍ਰਕਾਰ ਦੇ ਜਿਹੜੇ ਸਿਕਿਉਰਿਟੀ ਮੈਯਰ ਆ ਉਹ ਅਸੀਂ ਲੈ ਰਹੇ ਹਾਂ। ਉਹਨਾਂ ਚੋਂ ਪਬਲਿਕ ਦੇ ਅੰਦਰ ਇੱਕ ਸੈਂਸ ਆਫ ਕੌਨਫੀਡੈਂਸ ਤੇ ਜਿਹੜੇ ਸ਼ਰਾਰਤੀ ਅਤੇ ਦੇਸ਼ ਵਿਰੋਧੀ ਅਨਸਰ ਨੇ ਉਹਨਾਂ ਦੇ ਅੰਦਰ ਇੱਕ ਭੈ ਦੀ ਭਾਵਨਾ ਪੈਦਾ ਕਰਨ ਲਈ ਜਿਹੜਾ ਇਹ Flag March ਅੱਜ S P city Palwinder Cheema, D S P city one Satnam Singh, city two Manoj Gorsi ਤੇ ਇਹਨਾਂ ਦੇ ਐਸਐਚਓ ਸਾਹਿਬਾਨ ਇਹ ਸਾਰੇ ਸ਼ਹਿਰ ਨੂੰ ਅੱਜ Flag March ਰਾਹੀਂ ਕਵਰ ਕਰਨਗੇ। ਤੇ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਆ, ਜਿਵੇਂ ਕਲੋਨੀਆਂ ਦੀ ਚੈਕਿੰਗ ਜਾਂ ਯੁੱਧ ਨਸ਼ੇ ਵਿਰੁੱਧ ਜਿਹੜੇ ਪ੍ਰੋਗਰਾਮ ਆ, ਉਹ ਵੀ ਲਗਾਤਾਰ ਜਾਰੀ ਨੇ, ਤਾਂ ਕਿ ਪੰਦਰਾਂ ਅਗਸਤ ਨੂੰ ਬਿਨਾਂ ਕਿਸੇ ਵਾਰਦਾਤ ਦੇ ਇੱਕ ਬੜੇ ਸੁਚੱਜੇ ਤਰੀਕੇ ਨਾਲ ਅਸੀਂ ਉਹਨੂੰ ਨੇੜੇ ਲਾ ਸਕੀਏ।
ਸਰ, ਰੂਟ ਕੀ ਰਹੇਗਾ ਇਹਦਾ?
ਇਹਦਾ ਸਾਰਾ ਪੁਰਾਣਾ ਸ਼ਹਿਰ ਵੀ ਕਵਰ ਹੋਊਗਾ ਜੀ, ਥਾਪਰ ਕਾਲਜ ਦਾ ਏਰੀਆ ਵੀ ਕਵਰ ਹੋਊਗਾ ਤੇ ਸ਼ਹਿਰ ਦੇ ਜਿਹੜੇ ਪੁਰਾਣੇ ਭੀੜੀ ਏਰੀਆ, ਉਹ ਵੀ ਇਹਦੇ 'ਚ ਕਵਰ ਹੋਣਗੇ। ਹਾਂਜੀ, ਆਊਟਰ ਏਰੀਆ 'ਚੋਂ ਵੀ ਕਵਰ ਹੋਊਗਾ।
ਪਬਲਿਕ ਨੂੰ ਕੀ ਮੈਸੇਜ?
ਦੇਖੋ, ਪਬਲਿਕ ਲਈ ਇਹ ਮੈਸੇਜ ਆ ਜੀ ਕਿ ਪੰਦਰਾਂ ਅਗਸਤ ਤੇ ਕਿਉਂਕਿ ਆਈਕੋਨਿਕ ਡੇ ਹੁੰਦਾ ਆ, ਤੇ ਜਿਹੜੀ ਦੇਸ਼ ਵਿਰੋਧੀ ਤਾਕਤਾਂ ਨੇ, ਉਹ ਵੀ ਇਸੇ ਫਿਰਾਕ 'ਚ ਹੁੰਦੀਆਂ ਨੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕੇ। ਤੇ ਜੇਕਰ ਕੋਈ ਵੀ ਸ਼ੱਕੀ ਵਿਅਕਤੀ ਜਾਂ ਵਸਤੂ ਪਬਲਿਕ ਦੀ ਨਿਗਾਹ 'ਚ ਆਂਦੀ ਹੈ, ਜਿਹੜੀ ਕਿ ਬਿਲਕੁਲ ਆਊਟ ਆਫ ਪਲੇਸ ਨਜ਼ਰ ਆਂਦੀ ਹੈ, ਤੇ ਉਹਦੇ ਬਾਬਤ ਪੰਚਾਨਵੇਂ ਨੌ ਸੌ ਉਨੱਤੀ ਬਾਰਾਂ ਪੰਜ ਸੌ, ਜਿਹੜਾ ਪਟਿਆਲਾ ਪੁਲਿਸ ਦਾ ਡੈਡੀਕੇਟਿਡ ਕੰਟਰੋਲ ਰੂਮ ਹੈਗਾ, ਚੌਵੀ ਘੰਟੇ ਚਾਲੂ ਹੁੰਦਾ, ਤੇ ਉਹਦੇ ਤੇ ਸਾਨੂੰ ਇਤਲਾਹ ਦਿੱਤੀ ਜਾਵੇ ਤਾਂ ਕਿ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਕਿਸੇ ਵੀ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਰੋਕ ਸਕੀਏ।
Thank you sir. ਇਲਾਵਾ ਇੰਟਰਸਟੇਟ ਨਾਕੇ ਜਿਹੜੇ ਬਾਰਡਰ ਤੇ, ਹਰਿਆਣਾ ਬਾਰਡਰ
ਉਹ ਕੁਝ ਦਿਨ ਪਹਿਲਾਂ ਵੀ ਇੰਟਰਸਟੇਟ ਨਾਕਾਬੰਦੀ ਹੋਈ ਸੀ, ਆਪਰੇਸ਼ਨ ਸੀਲ ਹੋਇਆ ਸੀ, ਤੇ ਅੱਗੇ ਵੀ ਇਹ ਇੰਟਰਸਟੇਟ ਨਾਕਾਬੰਦੀ ਹੋਰ ਵੀ ਅਸੀਂ ਕਰਾਂਗੇ।
ਇਸ ਤੋਂ ਬਾਅਦ Flag March ਕੱਢਿਆ ਜਾ ਰਿਹਾ ਸੀ, ਕੀ ਪਰਪਸ ਹੈ ਇਸ ਚੀਜ਼ ਦਾ ਤੇ ਕਿੰਨੇ ਕੁ ਮੁਲਾਜ਼ਮ ਇਸ Flag March ਦੇ ਵਿੱਚ ਤੁਹਾਡੇ?
ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ, ਜਿਵੇਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਪਤਾ ਪੰਦਰਾਂ ਅਗਸਤ ਦੇ ਸੈਲੀਬ੍ਰੇਸ਼ਨਸ ਨੇੜੇ ਆ ਰਹੇ, ਤੇ ਪੰਦਰਾਂ ਅਗਸਤ ਦੇ ਮੁਤੱਲਕ ਕਈ ਪ੍ਰਕਾਰ ਦੇ ਜਿਹੜੇ ਸਿਕਿਉਰਿਟੀ ਮੈਯਰ ਆ, ਉਹ ਅਸੀਂ ਲੈ ਰਹੇ ਹਾਂ। ਉਹਨਾਂ ਚੋਂ ਪਬਲਿਕ ਦੇ ਅੰਦਰ ਇੱਕ ਸੈਂਸ ਆਫ ਕੌਨਫੀਡੈਂਸ ਤੇ ਜਿਹੜੇ ਸ਼ਰਾਰਤੀ ਅਤੇ ਦੇਸ਼ ਵਿਰੋਧੀ ਅਨਸਰ ਨੇ, ਉਹਨਾਂ ਦੇ ਅੰਦਰ ਇੱਕ ਭੈ ਦੀ ਭਾਵਨਾ ਪੈਦਾ ਕਰਨ ਲਈ ਜਿਹੜਾ ਇਹ Flag March ਅੱਜ S P city Palwinder Cheema, D S P city one Satnam Singh, city two Manoj Gorsi ਤੇ ਇਹਨਾਂ ਦੇ ਐਸਐਚਓ ਸਾਹਿਬਾਨ, ਇਹ ਸਾਰੇ ਸ਼ਹਿਰ ਨੂੰ ਅੱਜ Flag March ਰਾਹੀਂ ਕਵਰ ਕਰਨਗੇ। ਤੇ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਆ, ਜਿਵੇਂ ਕਲੋਨੀਆਂ ਦੀ ਚੈਕਿੰਗ ਜਾਂ ਯੁੱਧ ਨਸ਼ੇ ਵਿਰੁੱਧ ਜਿਹੜੇ ਪ੍ਰੋਗਰਾਮ ਆ, ਉਹ ਵੀ ਲਗਾਤਾਰ ਜਾਰੀ ਨੇ, ਤਾਂ ਕਿ ਪੰਦਰਾਂ ਅਗਸਤ ਨੂੰ ਬਿਨਾਂ ਕਿਸੇ ਵਾਰਦਾਤ ਦੇ ਇੱਕ ਬੜੇ ਸੁਚੱਜੇ ਤਰੀਕੇ ਨਾਲ ਅਸੀਂ ਉਹਨੂੰ ਨੇੜੇ ਲਾ ਸਕੀਏ।
ਸਰ, ਰੂਟ ਕੀ ਰਹੇਗਾ ਇਹਦਾ?
ਇਹਦਾ ਸਾਰਾ ਪੁਰਾਣਾ ਸ਼ਹਿਰ ਵੀ ਕਵਰ ਹੋਊਗਾ ਜੀ, ਥਾਪਰ ਕਾਲਜ ਦਾ ਏਰੀਆ ਵੀ ਕਵਰ ਹੋਊਗਾ ਤੇ ਸ਼ਹਿਰ ਦੇ ਜਿਹੜੇ ਪੁਰਾਣੇ ਭੀੜੀ ਏਰੀਆ, ਉਹ ਵੀ ਇਹਦੇ 'ਚ ਕਵਰ ਹੋਣਗੇ। ਹਾਂਜੀ, ਆਊਟਰ ਏਰੀਆ ਚੋਂ ਵੀ ਕਵਰ ਹੋਊਗਾ।
ਪਬਲਿਕ ਨੂੰ ਕੀ ਮੈਸੇਜ?
ਦੇਖੋ, ਪਬਲਿਕ ਲਈ ਇਹ ਮੈਸੇਜ ਆ ਜੀ ਕਿ ਪੰਦਰਾਂ ਅਗਸਤ ਤੇ ਕਿਉਂਕਿ ਆਈਕੋਨਿਕ ਡੇ ਹੁੰਦਾ ਆ, ਤੇ ਜਿਹੜੀ ਦੇਸ਼ ਵਿਰੋਧੀ ਤਾਕਤਾਂ ਨੇ, ਉਹ ਵੀ ਇਸੇ ਫਿਰਾਕ 'ਚ ਹੁੰਦੀਆਂ ਨੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕੇ। ਤੇ ਜੇਕਰ ਕੋਈ ਵੀ ਸ਼ੱਕੀ ਵਿਅਕਤੀ ਜਾਂ ਵਸਤੂ ਪਬਲਿਕ ਦੀ ਨਿਗਾਹ 'ਚ ਆਂਦੀ ਹੈ, ਜਿਹੜੀ ਕਿ ਬਿਲਕੁਲ ਆਊਟ ਆਫ ਪਲੇਸ ਨਜ਼ਰ ਆਂਦੀ ਹੈ, ਤੇ ਉਹਦੇ ਬਾਬਤ ਪੰਚਾਨਵੇਂ ਨੌ ਸੌ ਉਨੱਤੀ ਬਾਰਾਂ ਪੰਜ ਸੌ, ਜਿਹੜਾ ਪਟਿਆਲਾ ਪੁਲਿਸ ਦਾ ਡੈਡੀਕੇਟਿਡ ਕੰਟਰੋਲ ਰੂਮ ਹੈਗਾ, ਚੌਵੀ ਘੰਟੇ ਚਾਲੂ ਹੁੰਦਾ, ਤੇ ਉਹਦੇ ਤੇ ਸਾਨੂੰ ਇਤਲਾਹ ਦਿੱਤੀ ਜਾਵੇ ਤਾਂ ਕਿ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਕਿਸੇ ਵੀ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਰੋਕ ਸਕੀਏ।
Thank you sir. ਇਲਾਵਾ ਇੰਟਰਸਟੇਟ ਨਾਕੇ ਜਿਹੜੇ ਬਾਰਡਰ ਤੇ, ਹਰਿਆਣਾ ਬਾਰਡਰ।
ਉਹ ਕੁਝ ਦਿਨ ਪਹਿਲਾਂ ਵੀ ਇੰਟਰਸਟੇਟ ਨਾਕਾਬੰਦੀ ਹੋਈ ਸੀ, ਆਪਰੇਸ਼ਨ ਸੀਲ ਹੋਇਆ ਸੀ, ਤੇ ਅੱਗੇ ਵੀ ਇਹ ਇੰਟਰਸਟੇਟ ਨਾਕਾਬੰਦੀ ਹੋਰ ਵੀ ਅਸੀਂ ਕਰਾਂਗੇ।